ਇਹ ਫੀਮੇਲ ਹੈ ਨਾਲੇ, ਫੀਮੇਲ ਹੈ।
ਸਵੇਰੇ ਇੱਕ ਰੈਸਕਿਊ ਵਾਸਤੇ ਆਏ ਹਾਂ ਅਸੀਂ। ਕਿਹੜੇ ਏਰੀਆ ਪੈ ਤੁਹਾਡਾ ਜੀ?
ਇੱਕ ਤਾਂ
ਏਕਤਾ ਵਿਹਾਰ ਦੇ ਵਿੱਚ ਆਏ ਹਾਂ ਜੀ। ਇੱਕ ਜਾਨਵਰ ਦੇਖਿਆ ਗਿਆ ਜੀ ਇਹ 'ਚ, ਤੇ ਹੁਣ ਜਾ ਕੇ ਦੇਖਦੇ ਹਾਂ ਸੱਪ ਕਿਹੜਾ ਜੀ, ਇਹਨੇ ਕੱਢਨੇ ਆ।
ਉਹ ਤੂੰ ਨਾ ਜਾ, ਇੱਧਰ ਆ ਜਾ।
ਪੱਪੀ ਇੱਧਰ ਨੂੰ ਰਹਿ ਯਾਰ, ਥੋੜਾ ਜਿਹਾ ਇੱਧਰ ਨੂੰ ਰਹਿ।
ਹੈ ਜੀ। ਕੋਈ ਨੀ, ਉਹ ਤਾਂ ਹੁਣ ਤਾਂ ਉਹਨਾਂ ਨੇ ਫੜੇ ਲੈਣਾ ਹੈ।
ਉਹੀ ਹੈ ਥੱਲਿਆ ਕਿੱਥੇ ਹੈ? ਅਰੇ ਜੋਰੇ ਬਹੁਤ ਹੈ, ਜੋਰ ਬਹੁਤ ਹੈ ਸਾਲੇ ਚ। ਅਰੇ ਕਿਵੇਂ ਚੱਲ ਰਿਹਾ ਚੱਲਿਆ ਭੈਣ ਤੇ ਕਿੱਡਾ ਵੱਡਾ ਸਾਲਾ। ਕਹਿੰਦੇ ਮਿੱਟੀ ਨਹੀਂ, ਕਹਿੰਦੇ ਮਿੱਟੀ ਖਾਣਾ ਹੈ, ਮਿੱਟੀ ਖਾਣਾ ਹੈ ਯਾਰ ਇਹ।
ਹਾਂ, ਮਿੱਟੀ ਖਾਣਾ ਥੋੜੀ ਆ ਯਾਰ ਇਹ।
ਮਿੱਟੀ ਖਾ ਖਾ ਕੇ ਇੰਨੀ ਜਾਨ ਆਈ ਵੀ ਹੈ।
ਹੈ ਜੀ। ਹਾਂ ਜੀ ਹਾਂ।
ਆਹ ਦੇਖੋ, ਆ ਖੜੇ ਸਾਡੇ ਫੋਰਮੈਨ ਸਾਹਿਬ।
ਮਿੱਟੀ ਆ, ਮਿੱਟੀ ਅੰਮਾ ਮਿੱਟੀ ਨੰਗਾ ਯਾਰ।
ਇਹ ਉਹ ਵੀਡੀਓ ਤੁਹਾਨੂੰ ਉਹ ਕਰ ਰਿਹਾ ਤਾਂ ਡਰਾ ਡਰਾਉਣ ਤੋਂ ਬਚਾ ਰਿਹਾ ਤਾਂ, ਕਹਿੰਦਾ ਮਿੱਟੀ ਖਾਂਦਾ, ਬੰਦੇ ਨਹੀਂ
ਹੌਸਲਾ ਦੇ ਰਿਹਾ ਯਾਰ ਪਤਾ।
ਪਾਂਦਾ ਇਹ ਵਿੱਚ
ਉਹ ਵੈਸੇ
ਖਾਂਦਾ ਇਹ।
ਪਾਂਦਾ ਉਹ
ਇਹਨੇ
ਪੂਰੀ ਬਾਹਰ ਹੈ।
ਮੈਂ ਕਹਿੰਦਾ ਫੰ- ਫੰਕਾਰ ਫੁ- ਫੁਲਾ ਲਿਆ ਉਹਨੇ ਮੂੰਹ ਅੰਦਰ ਹੈ ਨਾ।
ਪਾਂਦਾ ਉਹ।
ਕਿਵੇਂ ਭਾਵੇਂ ਹਨਾ ਜਕੜੀ ਬੈਠੇ।
ਬਸ ਉਹ ਟੈਲਾਂ ਅੜ ਗਈਆਂ ਅੱਗੇ।
ਥੋੜੀ ਕਿੱਧਰ ਕਿ ਟੈਲਾ ਮੂੰਹ ਬਣੀ ਹੋਈ।
ਹਾਂਜੀ।
ਉਹ ਲੈ ਫੜ ਜੋਲੀ, ਆ ਫੋਨ ਲੈ ਲਾ ਲੈ ਜੋਲੀ।
ਇਹਨੂੰ
ਇੱਧਰ ਨੂੰ ਆ ਰਿਹਾ ਉੱਪਰ।
ਉਹ ਜੋਲੀ, ਆ ਫੋਨ ਵੀ ਲੈ ਲੈ ਫੜ।
ਦਰਦ ਹੋਊਗਾ, ਦਰਦ ਹੋਊਗਾ ਆਪੇ ਅੱਜ ਦਾ।
ਮੈਂ ਉੱਪਰ ਨਹੀਂ ਕਰਾਂਗਾ।
ਅੱਛਾ, ਇਹਦੇ ਵਿੱਚ
ਉਰੇ ਉਰੇ ਆ ਗਿਆ ਸੀ ਆਪਣੇ ਆਪ ਵਿੱਚ ਆ ਗਿਆ। ਹਾਂ, ਇਹ ਵੀ ਕਰ ਉੱਪਰ।
ਇਹ ਫੀਮੇਲ ਹੈ ਨਾਲੇ, ਫੀਮੇਲ ਹੈ ਇਹ। ਫੜ ਲਿਆ।
ਹੂੰ।
ਐ ਐ ਨੂੰ ਲਿਆਓ ਜੀ, ਮੈਂ ਕਹਿੰਦਾ।
ਆ ਜਾਓ ਸਾਹਿਬ, ਆ ਜਾਓ।
ਨਾ ਨਾ, ਫੜਿਆ ਹੋਇਆ ਹੈ।
ਦੱਬ ਗਿਆ।
ਭੋਲੇ, ਰਿਕਾਰਡਿੰਗ ਚੱਲ ਰਹੀ ਹੈ ਓਏ? ਹਾਂ, ਚੱਲ ਰਹੀ ਹੈ।
ਉਹ ਇਹਦਾ ਟੱਟੀ ਕਰਨੀ ਦੀ ਜਗ੍ਹਾ ਹੋਈ ਹੈ।
ਮੈਂ ਤਾਂ ਦਸ ਵੀਹ ਫੁੱਟ ਕਿਹਾ ਸੀਗਾ ਵੀ ਖਾਸਾ ਲੰਬਾ ਬੰਨ ਤੋਂ ਰੱਸਾ ਵੀ ਜਾਏਗਾ।
ਟੱਟੀ ਤਾਂ ਅਗਲਾ ਕਰੇਗਾ ਹੀ। ਕਹਿੰਦਾ ਇਹਦੀ ਫੀਮੇਲ ਹੈ, ਮੈਂ ਟੱਟੀ ਕਰਨੀ ਕੀ ਥਾਂ ਹੈ ਬਾਈ।
ਉਹ ਬਾ ਯਾਰ, ਜੇ ਵੀਹ ਕੁ ਫੁੱਟ ਲੰਬਾ ਆਪਾਂ ਪ- ਬੰਨ ਦਈਏ ਫਿਰ ਤਾਂ ਉਹ ਘਾਹ ਕੋ।
ਨਾਲੇ ਮੈਂ ਤਾਂ ਛਾਂ ਛਾਂ ਦੇ ਟਾਈਮ ਕਿਹਾ ਸੀ ਇਹਨਾਂ ਨੂੰ ਵੀ ਸਵੇਰੇ ਸਵੇਰੇ।
ਉਹ ਜੀ ਅਸੀਂ ਸਪੀਡ ਹੈ ਜੀ ਜੀ ਹੁਣ ਜਾ ਕੇ ਅਸੀਂ ਜੰਗਲ ਵਿੱਚ ਛੱਡ ਦਾਂਗੇ ਜਾ ਕੇ।
ਬਸ ਬੰਦ ਕਰ ਲੈ।
ਅੱਜ ਇੱਕ ਜਾਨਵਰ ਫੜਿਆ ਜੀ ਅਸੀਂ ਪੂਰੇ, ਠੀਕ ਹੈ ਜੀ, ਤੇ ਹੁਣ ਜਾ ਕੇ ਆਪਾਂ ਜੰਗਲ ਦੇ ਰਿਲੀਜ਼ ਕਰ ਦਾਂਗੇ ਜੀ। ਆਪਣਾ YouTube ਤੇ ਚੈਨਲ ਬਣਾਇਆ Sonu Singh Snake Catcher, ਠੀਕ ਹੈ ਜੀ। ਵੀ ਕਿਤੇ ਕਿਸੇ ਪ੍ਰਕਾਰ ਦਾ ਕੋਈ ਵੀ ਜੀ ਹੋਵੇ, ਆਪਾਂ ਨੂੰ ਫੋਨ ਕਰ ਸਕਦਾ ਜੀ। ਆਪਣਾ ਨੰਬਰ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਪੰਜ ਤਰਵੰਜਾ ਜੀ ਆਪਣਾ, ਠੀਕ ਹੈ ਜੀ। ਆ ਵੀਰ ਖੜੇ। ਹਾਂਜੀ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ ਤੁਹਾਡੇ ਵੱਲੋਂ ਜਾਨਵਰ ਫੜਿਆ ਗਿਆ ਜੀ?
ਬਹੁਤ ਵਧੀਆ ਸਰਵਿਸ ਹੈ ਜੀ, ਬਹੁਤ ਵਧੀਆ ਸਰਵਿਸ।
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਪੰਜ
ਕਿਸੇ ਪ੍ਰਕਾਰ ਦਾ ਕੋਈ
ਨਾਲੇ ਪੰਜ ਮਿੰਟ ਦੇ ਵਿੱਚ ਤੁਸੀਂ ਆ ਗਏ ਜੀ, ਬਹੁਤ
ਉੱਧਰ ਗੇਟ ਲਾ ਕੇ ਆਈ, ਜਿੰਦਾ ਲਾ ਕੇ ਆਈ।
ਹਾਂਜੀ ਹਾਂਜੀ ਤੇ ਚਲੋ ਠੀਕ ਹੈ ਵੀਰ ਜੀ, ਓਕੇ ਜੀ।
ਵਧੀਆ ਸਰਵਿਸ ਹੈ ਜੀ। ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਜੀ ਸਮਾਜ।